ਹਾਂਜੀ, ਕਾਫੀ ਦਿਨ ਹੋ ਗਏ ਆਪਾਂ ਵੀਡੀਓ ਬਣਾ ਨਹੀਂ ਸਕੇ, ਇਸ ਕਰਕੇ ਅੱਜ ਟਾਈਮ ਲੱਗਿਆ। ਅੱਜ ਮੈਂ ਕਿਹਾ ਵੀ ਵੀਡੀਓ ਬਣਾਈਏ, ਆਪਣੇ ਮਿੱਤਰਾਂ ਨੂੰ ਨਾਲ ਜੁੜੀਏ, ਕੁਛ ਨਾ ਕੁਛ ਉਹਨਾਂ ਨੂੰ ਦਿਖਾਈਏ ਵੀ ਕਿੱਦਾਂ ਦਾ ਆਪਣੀ ਫਸਲਬਾੜੀ ਹੈ। ਬਾਕੀ ਮੈਂ ਨਾ ਬਣਾਉਣ ਦਾ ਕਾਰਨ ਇੱਕ ਤਾਂ ਕਈ ਭੋਗ ਭਾਗ ਤੇ ਮੰਨ ਲਓ ਕਈ ਪਿੱਛੇ ਜੇ ਥੋੜ੍ਹੇ ਜਿਹੇ ਢਿੱਲੇ ਜਿਹੇ ਵੀ ਰਹੇ, ਖੰਘ ਖੁੰਘ ਜ਼ੁਕਾਮ ਜ਼ੁਕੂਮ ਜਿਹਾ ਰਿਹਾ, ਇਸ ਕਰਕੇ ਵੀਡੀਓ ਨਹੀਂ ਬਣਾਈ। ਹੁਣ ਅੱਜ ਟਾਈਮ ਜਿਹਾ ਲੱਗਿਆ ਤੀ, ਅੱਜ ਬਣਾਈ ਹੈ। ਮੈਂ ਕਿਹਾ ਵੀ ਚਲੋ ਅੱਜ ਮਿੱਤਰਾਂ ਨਾਲ ਕੁਛ ਸਾਂਝ ਕਰਦੇ ਹਾਂ ਤਿਆਰ ਵੀ ਉਹ ਦਿਖਾਉਂਦੇ ਹਾਂ ਆਪਾਂ। ਇਸ ਕਰਕੇ ਆਹ ਫਸਲ ਕੰਨੀ ਆਏ ਤੇ ਗੇੜਾ ਮਾਰਨ, ਉਹਦਾ ਦਿਖਾ ਰਹੇ ਹਾਂ ਵੀ। ਬਾਕੀ ਕਹਿੰਦੇ ਜਦੋਂ ਗਲਾ ਗੁਲਾ ਜਿਹਾ ਖਰਾਬ ਹੁੰਦਾ, ਫਿਰ ਨਾ ਤਾਂ ਵੀਡੀਓ ਬਣਾਉਣ ਦਾ ਮੂਡ ਜਿਹਾ ਹੁੰਦਾ, ਨਾਲੇ ਆਵਾਜ਼ ਵਗੈਰਾ ਵੀ ਤੁਸੀਂ ਹੁਣ ਵੀ ਦੇਖਦੇ ਹੋਵੋਗੇ ਕਿ ਮੋਟੀ ਜਿਹੀ ਆਵਾਜ਼ ਆ ਰਹੀ ਹੈ। ਇਹ ਵੀ ਮੰਨ ਲਓ ਵੀ ਉਸੇ ਕਾਰਨਾਂ ਕਰਕੇ ਇਹ ਮੋਟੀ ਜਿਹੀ ਆਵਾਜ਼ ਆ ਰਹੀ ਹੈ। ਇੱਕ ਜਾੜ੍ਹ ਦੁਖਦੀ ਤੀ ਕਾਫੀ, ਜਾੜ੍ਹ ਦੁਖਣ ਕਰਕੇ ਉਹ ਦਰਦ ਜਿਹਾ ਕਾਫੀ ਹੋ ਰਿਹਾ ਤੀ। 10-12 ਦਿਨ ਤਾਂ ਉਹਦੀ ਓ ਦਵਾਈ ਖਾਂਦੇ ਰਹੇ। ਬਾਕੀ ਅੱਜ ਤਰੀਕ ਹੋ ਗਈ 14 ਮਾਰਚ 2025। ਅੱਜ ਸੰਗਰਾਂਦ ਵੀ ਹੈ, ਨਾਲ ਹੋਲੇ ਮਹੱਲੇ ਦਾ ਵੀ ਅੱਜ ਤਿਉਹਾਰ ਹੈ। ਇਹ ਬਾਕੀ ਦਿਖਾਉਂਦੇ ਹਾਂ ਅੱਗੇ ਤੁਹਾਨੂੰ ਹੋਰ ਕੁਝ ਵੀਡੀਓ 'ਚ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ, ਜਿਹੜੀ ਆਪਾਂ ਮੰਨ ਲਓ ਵੀ ਅੱਜ ਸਭ ਤੋਂ ਪਹਿਲਾਂ ਤਾਂ ਸੰਗਰਾਂਦ ਦੀਆਂ ਮੁਬਾਰਕਾਂ ਹੋਣ ਜੀ। ਅੱਜ ਨਾਲ ਹੋਲੀ ਵੀ ਹੈ ਜੀ। ਹੋਲੇ ਮੁਹੱਲੇ ਦੀਆਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋਵੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਜਿਹੜੇ ਵੀ ਵੀਡੀਓ ਆਪਾਂ ਬਣਾ ਰਹੇ ਹਾਂ, ਆਪਾਂ ਮੰਨ ਲਓ ਵੀ ਜਿਹੜੇ ਘਰੇਲੂ ਕੰਮਕਾਰ ਆ, ਖੇਤਾਂ ਵਿੱਚ ਚੱਲਦੇ ਨੇ ਜਿਹੜੇ ਆਪਣੇ, ਉਹਨਾਂ ਦਾ ਦਿਖਾ ਰਹੇ ਹਾਂ। ਆਓ ਦੇਖਦੇ ਹਾਂ ਫਿਰ। ਹਾਂਜੀ, ਕਾਫੀ ਦਿਨ ਹੋ ਗਏ ਆਪਾਂ ਵੀਡੀਓ ਬਣਾ ਨਹੀਂ ਸਕੇ, ਇਸ ਕਰਕੇ ਅੱਜ ਟਾਈਮ ਲੱਗਿਆ। ਅੱਜ ਮੈਂ ਕਿਹਾ ਵੀ ਵੀਡੀਓ ਬਣਾਈਏ, ਆਪਣੇ ਮਿੱਤਰਾਂ ਨੂੰ ਨਾਲ ਜੁੜੀਏ, ਕੁਛ ਨਾ ਕੁਛ ਉਹਨਾਂ ਨੂੰ ਦਿਖਾਈਏ ਵੀ ਕਿੱਦਾਂ ਦਾ ਆਪਣੀ ਫਸਲਬਾੜੀ ਹੈ। ਬਾਕੀ ਮੈਂ ਨਾ ਬਣਾਉਣ ਦਾ ਕਾਰਨ ਇੱਕ ਤਾਂ ਕਈ ਭੋਗ ਭਾਗ ਤੇ ਮੰਨ ਲਓ ਕਈ ਪਿੱਛੇ ਜੇ ਥੋੜ੍ਹੇ ਜਿਹੇ ਢਿੱਲੇ ਜਿਹੇ ਵੀ ਰਹੇ, ਖੰਘ ਖੁੰਘ ਜ਼ੁਕਾਮ ਜ਼ੁਕੂਮ ਜਿਹਾ ਰਿਹਾ, ਇਸ ਕਰਕੇ ਵੀਡੀਓ ਨਹੀਂ ਬਣਾਈ। ਹੁਣ ਅੱਜ ਟਾਈਮ ਜਿਹਾ ਲੱਗਿਆ ਤੀ, ਅੱਜ ਬਣਾਈ ਹੈ। ਮੈਂ ਕਿਹਾ ਵੀ ਚਲੋ ਅੱਜ ਮਿੱਤਰਾਂ ਨਾਲ ਕੁਛ ਸਾਂਝ ਕਰਦੇ ਹਾਂ ਤਿਆਰ ਵੀ ਉਹ ਦਿਖਾਉਂਦੇ ਹਾਂ ਆਪਾਂ। ਇਸ ਕਰਕੇ ਆਹ ਫਸਲ ਕੰਨੀ ਆਏ ਤੇ ਗੇੜਾ ਮਾਰਨ, ਉਹਦਾ ਦਿਖਾ ਰਹੇ ਹਾਂ ਵੀ। ਬਾਕੀ ਕਹਿੰਦੇ ਜਦੋਂ ਗਲਾ ਗੁਲਾ ਜਿਹਾ ਖਰਾਬ ਹੁੰਦਾ, ਫਿਰ ਨਾ ਤਾਂ ਵੀਡੀਓ ਬਣਾਉਣ ਦਾ ਮੂਡ ਜਿਹਾ ਹੁੰਦਾ, ਨਾਲੇ ਆਵਾਜ਼ ਵਗੈਰਾ ਵੀ ਤੁਸੀਂ ਹੁਣ ਵੀ ਦੇਖਦੇ ਹੋਵੋਗੇ ਕਿ ਮੋਟੀ ਜਿਹੀ ਆਵਾਜ਼ ਆ ਰਹੀ ਹੈ। ਇਹ ਵੀ ਮੰਨ ਲਓ ਵੀ ਉਸੇ ਕਾਰਨਾਂ ਕਰਕੇ ਇਹ ਮੋਟੀ ਜਿਹੀ ਆਵਾਜ਼ ਆ ਰਹੀ ਹੈ। ਇੱਕ ਜਾੜ ਦੁਖਦੀ ਤੀ ਕਾਫੀ, ਜਾੜ ਦੁਖਣ ਕਰਕੇ ਉਹ ਦਰਦ ਜਿਹਾ ਕਾਫੀ ਹੋ ਰਿਹਾ ਸੀ। 10-12 ਦਿਨ ਤਾਂ ਉਹਦੀ ਓ ਦਵਾਈ ਖਾਂਦੇ ਰਹੇ। ਬਾਕੀ ਅੱਜ ਤਰੀਕ ਹੋ ਗਈ 14 ਮਾਰਚ 2025। ਅੱਜ ਸੰਗਰਾਂਦ ਵੀ ਹੈ, ਨਾਲ ਹੋਲੇ ਮਹੱਲੇ ਦਾ ਵੀ ਅੱਜ ਤਿਉਹਾਰ ਹੈ। ਇਹ ਬਾਕੀ ਦਿਖਾਉਂਦੇ ਹਾਂ ਅੱਗੇ ਤੁਹਾਨੂੰ ਹੋਰ ਕੁਝ ਵੀਡੀਓ 'ਚ।
ਲਓ ਜੀ, ਕਣਕ ਨੂੰ ਲਾਤਾ ਚੌਥਾ ਪਾਣੀ। ਇਹ ਕਣਕ ਨੂੰ ਆਹ ਥੋੜ੍ਹਾ ਜਿਹਾ 1 ਕਿੱਲਾ ਪਸੇਤਾ ਤੀ, ਇਹਨੂੰ ਲੱਗ ਗਏ ਤਿੰਨ ਪਾਣੀ। ਜਿਹੜੀ ਗੇਤੀ ਤੀ ਉਹਨੂੰ ਲੱਗ ਗਏ ਚਾਰ ਪਾਣੀ। ਆਹ ਇੱਥੇ ਜਮੀ ਵਾਲੀ ਜਗ੍ਹਾ ਤੀ, ਇੱਧਰ ਬੀਜਤੀ ਮੱਕੀ। ਕੰਮ ਕਾਰ ਤਾਂ ਜੱਟਾਂ ਦੇ ਇਹੋ ਜਿਹੇ ਹੁੰਦੇ ਆ, ਕਿਤੇ ਮੱਕੀ ਬੀਜਤੀ, ਕਦੇ ਕੁਛ ਕਰਤਾ, ਕਿਤੇ ਪਾਣੀ ਲਾਤਾ। ਆ ਇੱਧਰ ਆ ਵੱਢਣ ਲੱਗੇ ਹੋਏ ਆ ਸਰ੍ਹੋਂ। ਆਹ ਦੇਖੋ, ਆਹ ਸਾਹਮਣੇ ਰਾਮ ਵੱਢ ਰਿਹਾ ਸਰ੍ਹੋਂ।
ਕਿਹੜਾ ਹੈਗਾ? ਕਿਹੜਾ ਹੈਗਾ?
ਨਾ, ਇਹ ਉਹ ਦਿਖਾ ਰਹੇ ਆ। ਇਹਨੇ ਆਹ 3-4 ਦਿਨਾਂ 'ਚ ਲੱਗ ਕੇ ਇਹ ਵੱਢ ਲਈ। ਇਹ ਥੋੜ੍ਹੀ ਥੋੜ੍ਹੀ ਕਰਕੇ ਵੱਢੀ ਜਾਂਦਾ, ਦੇਖ ਕੇ ਆਪਣਾ ਟਾਈਮ ਜਿਹਾ।
जंगल बहुत है जी, नहीं तो 2 रोज में कट हो जाता।
ਵੀ ਕੱਖ ਜ਼ਿਆਦੇ ਆ ਇਹਦੇ ਵਿੱਚ?
हाँ जी, देखते नहीं।
ਆਹੋ, ਆਹ ਇਹ ਤਾਂ ਫਿਰ ਗੁੱਲੀ ਡੰਡਾ ਬਾਅਦ 'ਚ ਹੋ ਜਾਂਦਾ ਨਾ।
हाँ, वो खोच खोच के कटना पड़ता है।
ਬਾਅਦ 'ਚ ਕੁਛ ਜਦੋਂ ਸੰਘਣੀ ਜਿਹੀ ਹੋ ਜਾਂਦੀ ਆ ਇਹ, ਫਿਰ ਵਿੱਚ ਬੈਠਿਆ ਵੀ ਨਹੀਂ ਜਾਂਦਾ। ਇਹ ਹੁਣ ਅੱਜੇ ਚੱਕੇਂਗਾ ਇਹ ਤਾਂ?
नहीं, सूखने पर।
ਇੱਥੇ ਹੀ ਸੁਕਾਵੇਂਗਾ, ਹੈਂ?
हाँ, 2 रोज सूख जाएगा ना, फिर चक लेंगे।
ਇੱਥੇ ਹੀ ਕੱਢ ਲਾਂਗੇ ਫਿਰ।
हाँ जी, ਖੂੰਜੇ ਪਰ ਕੱਟ ਲਵਾਂਗੇ।
ਹਾਂ, ਮੁੱਕ ਗਿਆ ਫਿਰ ਅੱਜ ਤਾਂ ਇਹ ਕੰਮ।
हाँ जी।
ਤੇ ਆਹ ਦੇਖ ਕੇ ਇੱਥੋਂ ਪਾਣੀ ਜਿਹਾ ਬੰਦ ਕਰ ਦੀਂ। ਆਹ ਮਾੜਾ ਮੋਟਾ ਪੈਂਦਾ ਜਿਹਾ। ਇਹ 222 ਆ ਆਪਣੀ ਕਣਕ, ਇਹਨੂੰ ਇਹ ਹੈਗੀ ਤੀ ਆਪਣੀ 26 ਤਰੀਕ ਦੀ ਬੀਜੀ ਹੋਈ। ਇਹਨੂੰ ਵੀ ਪਾਣੀ ਲੱਗ ਗਿਆ। ਪਾਣੀ ਵੀ ਹੁਣ ਅਸਲੀ ਗਰਮੀ ਜ਼ਿਆਦਾ ਪੈਂਦੀ ਹੈ, ਵੱਟ ਜਿਹਾ ਪਈ ਜਾਂਦਾ। ਹੁਣ ਆਹ ਦੇਖੋ, ਆਹ ਢਹਿ ਵੀ ਗਈ ਹੈ ਹੁਣ ਇਹ, ਵਿੱਚ ਹਵਾ ਵੀ ਤੇਜ਼ ਚੱਲਦੀ ਹੈ, ਮੌਸਮ ਖਰਾਬ ਰਹਿੰਦਾ। ਨਾ ਤਾਂ ਮੌਸਮ ਮੰਨ ਲਓ ਵੀ ਇੱਦਾਂ ਦਾ ਵੀ ਪਾਣੀ ਲਾ ਕੇ ਬੰਦੇ ਦਾ ਇੱਕ ਵਾਰੀ ਉਹ ਹੋ ਜਵੇ ਵੀ ਵਿਹਲਾ ਜਿਹਾ ਹੋ ਜਵੇ। ਦੋ ਕੁ ਦਿਨ ਠੀਕ ਚੱਲਦਾ, ਦੋ ਕੁ ਦਿਨ ਬਾਅਦ ਫੇਰ ਮੰਨ ਲਓ ਫੇਰ ਦੁਬਾਰਾ ਬੱਦਲਬਾਈ ਜੀ, ਹਵਾ ਤੇਜ਼, ਕਦੇ ਕੁਛ। ਅੱਜ ਵੀ ਦੱਸਦੇ ਨੇ ਵੈਸੇ ਵੀ ਤੇਜ਼ ਹਵਾ ਦਾ ਥੋੜ੍ਹਾ ਜਿਹਾ, ਬੱਦਲਬਾਈ ਤਾਂ ਦੇਖੋ ਹੈਗੀ ਉਹ। ਆਹ ਮੌਸਮ ਖੁਸ਼ਕ ਜਿਹਾ, ਗਰਮੀ ਉਈਓ ਪਿੰਡੇ ਨੂੰ ਜਿਵੇਂ ਉਹ ਕਰਦੀ ਹੁੰਦੀ ਆ ਜਲਣ ਜੇ ਵਾਲੀ, ਇੱਦਾਂ ਦੀ ਗਰਮੀ ਜੀ ਹੋਈ ਹੋਈ ਹੈ। ਧੁੱਪਾਂ ਪੈਂਦੀ ਆ, ਉਹ ਬਹੁਤ ਜ਼ਿਆਦਾ ਪੈਂਦੀ ਆ। ਇਹ ਆਪਣੀ 222 ਆ। ਇਹ ਤਕਰੀਬਨ ਹੁਣ ਮੰਨ ਲਓ ਆਹ ਪਾਣੀ ਨਾਲ ਇਹ ਤਿਆਰ ਹੋ ਜੂ। ਵਾਹਿਗੁਰੂ ਦਾ ਵੈਸੇ ਹੱਥ ਰੱਖੇ ਨਾ, ਫੇਰ ਸਭ ਠੀਕ ਹੈ, ਠੀਕ ਹੈ। ਹੁਣ ਇੱਦਾਂ ਹੀ ਪਾਰ ਲੰਘਾ ਦੇਵੇ। ਹੁਣ ਆਪਾਂ ਆਹ ਖਾਲ 'ਤੇ ਹੀ ਤੁਰੇ ਜਾਂਦੇ ਹਾਂ, ਦਿਖਾਉਂਦੇ ਹਾਂ ਆਪਾਂ ਅੱਗੇ। ਆਪਣੀ ਜਿਹੜੀ ਔਰਗੈਨਿਕ ਕਣਕ ਹੈ, ਉਹਨੂੰ ਲਾਇਆ ਹੋਇਆ ਅੱਜ ਪਾਣੀ। ਇਹ ਆ ਔਰਗੈਨਿਕ ਕਣਕ ਆਪਣੀ, ਇਹਨੂੰ ਲਾਇਆ ਹੋਇਆ ਪਾਣੀ। ਇੱਦਾਂ ਦੀ ਆ ਇਹ ਸਾਰੀ, ਉਹ ਵਿੱਚ ਇਹ ਪੀਲੀ ਪੀਲੀ ਦਿਖਣ ਲੱਗ ਗਈ। ਇਹ 25 ਅਕਤੂਬਰ ਦੀ ਬੀਜੀ ਹੋਈ ਹੈ, ਇਸ ਕਰਕੇ ਇੱਧਰਲੀ ਇਹ 26 ਦੀ ਹੈ, ਇਹ 25 ਦੀ ਹੈ। ਪੀਲੀ ਪੀਲੀ ਜੀ ਤਾਂ ਤੁਹਾਨੂੰ ਦਿਖਣੇ ਲੱਗ ਗਈ ਵੀ ਇਹਦਾ ਰੰਗ ਵਟਾ ਗਈ ਥੋੜ੍ਹਾ ਥੋੜ੍ਹਾ। ਫੇਰ ਵੀ ਕਹੀਦਾ ਵੀ ਚਲੋ ਦਾਣਾ 'ਤੇ ਕੋਈ ਅਸਰ ਨਾ ਪਵੇ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਲਾ ਤਾ ਹੁਣ ਵੀ ਜੀ। ਕਈ ਵਾਰ ਬੂਟੇ ਦਾ ਪਾਣੀ ਵਾਲਾ ਅਸਰ ਖਤਮ ਹੋ ਜਾਂਦਾ, ਵੀ ਉਹ ਦਾਣਾ ਕਮਜ਼ੋਰ ਪੈ ਜਾਂਦਾ, ਇਸ ਕਰਕੇ ਪਾਣੀ ਲਾ ਤਾ ਵੀ ਪਾਣੀ ਦੀ ਜੋ ਵੀ ਮਾਤਰਾ ਦੀ ਦਾਣੇ ਨੂੰ ਜ਼ਰੂਰਤ ਆ, ਉਹ ਪੂਰੀ ਹੋ ਜਾਵੇ। ਇੱਥੇ ਤੱਕ ਹਜੇ ਪਹੁੰਚਿਆ ਨਹੀਂ ਪਾਣੀ, ਪਿੱਛੇ ਹੀ ਪਾਣੀ ਉਹ ਹੈ। ਹੀਟ ਜੀ ਵੀ ਇੰਨੀ ਹੈ ਵੀ ਤਾਪਮਾਨ ਇੱਦਾਂ ਦਾ ਹੈ ਵੀ ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਆ ਵੀ ਪਿੰਡ ਮੱਚਦੇ ਜੇ ਨੇ, ਮੰਨ ਲਓ ਵੀ ਸੇਕ ਜਿਹਾ ਇੱਦਾਂ ਦਾ। ਪਰ ਜਦੋਂ ਹਾੜ੍ਹੀ ਵਾਲਾ ਟਾਈਮ ਹੁੰਦਾ ਜਾਂ ਉਦੋਂ ਦਾ ਮੌਸਮ ਕੁਛ ਹੋਰ ਤਰ੍ਹਾਂ ਦਾ ਹੁੰਦਾ।
ਵੀ ਉਹ 'ਚ ਇੱਕ ਇਹ ਹੁੰਦਾ ਵੀ ਤਾਪਮਾਨ ਪੂਰਾ ਹੋ ਜਾਂਦਾ, ਠੰਡੀਆਂ ਹਵਾ ਚੱਲਦੀਆਂ ਹੁੰਦੀਆਂ ਨੇ। ਹੁਣ ਤਾਂ ਹਵਾ ਵੀ ਜਿਹੜੀ ਚੱਲਦੀ ਆ, ਉਹ ਵੀ ਹੋਰ ਤਰ੍ਹਾਂ ਦੀ ਉਹ ਹਜੇ। ਮੌਸਮ ਤਬਦੀਲ ਹੋਊਗਾ ਤਾਂ ਉਹਦੇ ਨਾਲ ਫਰਕ ਪਊਗਾ। ਹਜੇ ਤਾਂ ਕਦੇ ਗਰਮੈਸ਼ ਜਿਹੀ, ਕਦੇ ਠੰਡ ਜਿਹੀ, ਇੱਦਾਂ ਦਾ ਮੌਸਮ ਹੋਇਆ ਹੋਇਆ। ਇੱਧਰ ਵੀ ਆਪਣੀ ਆਹ 222 ਓ ਹੈ, ਇਹਨੂੰ ਵੀ ਪਾਣੀ ਆਪਾਂ ਲਾ ਚੁੱਕੇ ਹਾਂ ਤਕਰੀਬਨ। ਹੁਣ ਡਰਦੇ ਡਰਦੇ ਇਹ ਪਾਣੀ ਸਾਰਾ ਹੀ ਲਾਇਆ ਆਪਾਂ ਨੇ। ਹਵਾ ਦਾ ਵੀ ਵਿੱਚ ਦੱਸਿਆ ਹੋਇਆ ਹੁਣ। ਬਾਕੀ ਕਹਿੰਦੇ ਨੇ ਕਿਸਾਨ ਹੁਣ ਕੀ ਕਰੇ, ਜੇ ਤਾਂ ਪਾਣੀ ਨਹੀਂ ਲਾਉਂਦਾ ਤਾਂ ਕਣਕ ਡਾਊਨ ਪੈਂਦੀ ਹੈ, ਕਿ ਮਾਜੂ ਪੈ ਜਾਂਦੀ ਹੈ। ਜੇ ਪਾਣੀ ਲਾਉਂਦਾ ਤਾਂ ਹਵਾ ਤੇ ਬਾਰਿਸ਼ ਦਾ ਡਰ ਵੀ ਰਹਿੰਦਾ। ਬਾਕੀ ਉੱਪਰ ਵਾਲੇ ਪਰਮਾਤਮਾ ਦੇ ਹੱਥ ਹੈ, ਜਿਹੜਾ ਕੁਛ ਕਰਨਾ ਉਹ ਤਾਂ ਉਹਦੇ ਹੱਥ ਹੈ। ਉਹਨੇ ਬਚਾਉਣੀ ਹੈ ਤਾਂ ਉਹਨੇ ਬਚਾ ਵੀ ਦੇਣੀ ਹੈ, ਜੇ ਡੇਗਣੀ ਹੈ ਤਾਂ ਵੀ ਉਹਦੇ ਹੱਥ ਹੀ ਹੈ। ਵੀ ਐਂ ਡਰਦੇ ਡਰਦੇ ਪਾਣੀ ਤਕਰੀਬਨ 15-20 ਦਿਨ ਹੋ ਗਏ ਇਹਨੂੰ ਲੇਟ ਕਰਦਿਆਂ ਨੂੰ, ਹੁਣ ਪਾਣੀ ਲਾ ਚੁੱਕੇ ਹਾਂ। ਇਹ ਇੱਧਰ ਉਹ ਸਾਹਮਣੇ ਤੱਕ ਹੈ। ਉਹ ਪਰਲੀ ਮੋਟਰ ਜਿਹੜੀ ਆਪਾਂ ਅੰਬ ਵਾਲੀ ਤੇ ਜਾਮਣ ਵਾਲੀ ਦਿਖਾਉਂਦੇ ਹੁੰਦੇ ਆ, ਉੱਧਰ ਵੀ ਇੱਕ ਪਾਣੀ ਉੱਧਰ ਦਾ ਮਿਸ ਕਰਿਆ। ਮੰਨ ਲਓ ਵੀ ਉਹ ਖੇਤ ਨੀਵੇਂ ਤੇ, ਜਿਹਦੇ ਵਿੱਚ ਸਿਆਲ ਟਾਈਮ ਕਾਫੀ ਪਾਣੀ ਖੜ੍ਹ ਗਿਆ ਤੀ ਤੇ ਬਾਰਿਸ਼ ਦਾ ਵੀ ਉਹ ਹੋ ਗਿਆ ਤੀ, ਦੱਸਿਆ ਵੀ ਆ ਕਈ ਵੀਡੀਓ 'ਚ ਵੀ ਉਹ 'ਚ ਨੁਕਸਾਨ ਵੀ ਹੋਇਆ। ਮੰਨ ਲਓ ਵੀ ਉਹ ਕਣਕ ਕਾਫੀ ਮਰ ਵੀ ਗਈ ਵਿੱਚੋਂ, ਜਾਣੀ ਜਿਵੇਂ ਬੂਝੇ ਦੇ 10-12 ਡੱਕੇ ਨੇ, ਉਹ 'ਚੋਂ ਚਾਰ ਪੰਜ ਰਹਿ ਗਏ, ਇੱਦਾਂ ਦੇ ਬੂਝੇ ਹੋ ਗਿਆ, ਜਾਣੀ ਬਾਕੀ ਦੇ ਮਰ ਗਏ। ਜਿਹੜੇ ਨਿਆਣੇ ਡੱਕੇ ਤੇ ਉਹ ਸਾਰੇ ਮਰ ਗਏ ਉਹ ਪਾਣੀ ਦੇ ਕਾਰਨ। ਫਿਰ ਵੀ ਉਹਨੂੰ ਕਾਫੀ ਤਾਕਤ ਵਗੈਰਾ ਦੇ ਕੇ ਉਹਨੂੰ ਤਿਆਰ ਕਰੀ ਦੀ। ਉਹ ਪਰਲੇ ਪਾਸੇ ਉਹ 'ਚ 303 ਹੈ, ਇਹ ਹੈਗੀ ਹੈ 222, ਇੱਧਰ ਵੀ 222 ਓ ਹੈ। ਆਹ ਦੇਖੋ, ਕਿਤੇ ਕਿਤੇ ਧਲੀ ਜਿੱਥੇ ਸੁੱਕੀ ਰਹਿ ਗਈ, ਉਹ ਰੰਗ ਕਾਫੀ ਉਹ ਵਟਾ ਗਈ। ਆਹ ਸਾਹਮਣੇ ਦਿਖਦੀ ਆ ਵਿੱਚ ਧਲੀ ਜਿਹੀ, ਇਹ ਉੱਚੀ ਆ ਥੋੜ੍ਹੀ ਜਿਹੀ, ਉਹ ਕਾਫੀ ਰੰਗ ਵਟਾ। ਹੋਰ ਵੀਰੇ, ਇੱਦਾਂ ਦੇ ਹੀ ਕੰਮ ਕਰਨੇ ਜੱਟਾਂ ਦੇ, ਕਦੇ ਪਾਣੀ ਦੇ ਦੇ, ਕਦੇ ਰੇਹ ਪਾ ਦਿਓ, ਕਦੇ ਕੋਈ ਹੋਰ, ਇਹੀ ਚੱਲਦਾ ਰਹਿਣਾ। ਜ਼ਿਮੀਂਦਾਰਾ ਇਹੀ ਕੰਮਾਂ ਵਾਸਤੇ ਆ। ਦੇਖੋ ਹੁਣ ਆਹ ਪੂਰੀ ਖੁਸ਼ਕ ਹੋਈ ਪਈ ਹੈ ਥੱਲਿਓਂ।
ਆਹ ਪੱਤੇ ਵੀ ਉਹ ਨੇ, ਇਹ ਔਰਗੈਨਿਕ ਕਰਕੇ ਇਹ 'ਚ ਪੱਤਾ ਘੱਟ ਦਿਖਦਾ, ਜਾਣੀ ਉੱਪਰ ਹੁਣ ਬੱਲੀਆਂ ਬੱਲੀਆਂ ਜਿਹੀਆਂ ਦਿਖ ਰਹੀਆਂ ਨੇ। ਇੱਧਰ ਨਾਲੋਂ, ਇਹਦੇ ਨਾਲੋਂ ਤਾਂ ਹਲਕੀ ਤਾਂ ਜ਼ਰੂਰ ਹੈ ਇਹ ਵੀਰ, ਪਰ ਇਹਦੇ ਤੇ ਸਪਰੇਹਾਂ ਵੀ ਦੋ ਹੋ ਗਈਆਂ। ਇੱਕ ਆਹ ਹੁਣ ਮੰਨ ਲਓ ਵੀ ਪਿੱਛੇ ਜਿਹੜੀ ਕਰੀ ਆ ਟਿਲਟ ਤੇ ਉਹ ਪੀਲੀ ਕੁੰਗੀ ਦੀ ਦਾਣਾ ਨਿਖਾਰਨ ਵਾਸਤੇ, ਉਹ ਦੋਏ ਉਹ ਸਪਰੇਹਾਂ ਹੋ ਗਈਆਂ। ਇੱਕ ਪਹਿਲਾਂ ਤਾਕਤ ਦੀ ਵੀ ਹੋ ਗਈ ਇਹਦੇ ਤੇ। ਆਪਾਂ ਨੇ ਇਹ ਉਹ ਸਪਰੇਹਾਂ 'ਚੋਂ ਜਾਣੀ ਕੀਟਨਾਸ਼ਕ ਕੋਈ ਵੀ ਸਪਰੇਅ ਨਹੀਂ ਕਰੀ, ਨਾ ਆਪਾਂ ਨੇ ਕੋਈ ਯੂਰੀਆ ਨਾ ਡਾਈ ਪਾਇਆ। ਇਹ ਸਿਰਫ ਆਪਾਂ ਔਰਗੈਨਿਕ ਖਾਦਾਂ ਨਾਲੇ ਤਿਆਰ ਕੀਤਾ, ਜੈਵਿਕ ਖਾਦਾਂ ਨਾਲੇ। ਇਹ ਇੱਦਾਂ ਦੀ ਹੈ। ਹੋਰ ਦੋਸਤੋ, ਕਿਵੇਂ ਆ? ਠੀਕ ਹੋ ਤੁਸੀਂ? ਬਾਕੀ ਤੁਸੀਂ ਵੀ ਦੱਸੋ ਸਾਨੂੰ ਕੋਈ ਸੁਝਾਅ ਕਿਸੇ ਤਰ੍ਹਾਂ ਦਾ ਵੀ ਕੋਈ ਆਪਾਂ ਜਿਹੜੀ ਇਹ ਕਣਕ ਬੀਜੀ ਹੋਈ ਹੈ ਵੀ ਇਹਦੇ ਬਰਾਬਰ ਦੀ ਹੋਣ ਲੱਗ ਜਾਵੇ, ਵੀ ਇਹਦੇ ਵਾਸਤੇ ਆਪਾਂ ਨੂੰ ਹੋਰ ਕੀ ਵਰਤਣਾ ਚਾਹੀਦਾ। ਇਸ ਕਰਕੇ ਕੋਈ ਸੁਝਾਅ ਜ਼ਰੂਰ ਦਿਆ ਕਰੋ ਵੀ ਆਪਾਂ ਜਿਹੜੀ ਔਰਗੈਨਿਕ ਕਰਦੇ ਹਾਂ ਕਣਕ, ਇਹ ਆਪਣਾ ਹੁਣ ਔਰਗੈਨਿਕ ਕਣਕ ਨੂੰ ਤਕਰੀਬਨ ਐਤਕੀ ਦੂਜੀ ਵਾਰ ਇਹ ਹੋ ਗਈ, ਉਹ ਕਣਕ ਹੋ ਗਈ, ਦੋ ਵਾਰੀ ਇਹ 'ਚ ਜੀਰੀ ਹੋ ਗਈ। ਇਹ ਇੱਦਾਂ ਦੀ ਹੈ, ਉਹ ਦੋਹੇ ਵਾਰੀ 'ਚ ਨਾ ਤਾਂ ਆਪਾਂ ਨੇ ਜੀਰੀ 'ਚ ਕੁਛ ਯੂਰੀਆ ਡਾਈ ਪਾਇਆ, ਨਾ ਇਹ ਕਣਕ 'ਚ ਪਾਇਆ। ਇਹ ਨਰੋਲ ਆ ਇੱਕ ਤਰ੍ਹਾਂ ਦੀ। ਹੁਣ ਹੌਲੀ ਹੌਲੀ ਖੇਤ ਵਧੀਆ ਬਣਨ ਲੱਗ ਗਿਆ, ਫਰਕ ਪੈਂਦਾ ਪਊਗਾ, ਪਰ ਇਸ ਵਾਰ ਹਜੇ ਥੋੜ੍ਹੀ ਜਿਹੀ ਆਪਾਂ ਨੂੰ ਦੇਖਣ ਨੂੰ ਸਿੱਧੀ ਲੱਗਦੀ ਹੈ, ਪਰ ਹੌਲੀ ਹੌਲੀ ਇਹਨੇ ਵੀ ਤੀਏ ਚੌਥੇ ਸਾਲ ਐਨ ਠੀਕ ਹੋ ਜਾਣਾ। ਆਹ ਦੇਖੋ, ਲਵੇ ਲਵੇ ਤਾਂ ਪੂਰੀ ਵੱਲ ਤਿਆਰ ਹੈ, ਉਹ ਦੂਜੀ ਵੱਲ ਦੇ ਬਰਾਬਰ ਹੀ ਹੈ। ਉੱਥੇ ਤਕਰੀਬਨ ਥੋੜ੍ਹੀ ਜਿਹੀ ਘੱਟ ਉਹ ਹੈ। ਦੋਸਤੋ, ਕਰਿਆ ਕਰੋ ਤੁਸੀਂ ਵੀ, ਹਿੰਮਤ ਰੱਖੋ, ਇੱਦਾਂ ਦਾ ਕੋਈ ਕਰੋ ਤਿਆਰ ਖੇਤ ਆਪਣੇ ਪਰਿਵਾਰ ਲਈ। ਤੁਸੀਂ ਵੀ ਔਰਗੈਨਿਕ ਕਣਕ ਕਰੋ।
ਬਾਕੀ ਇਸ ਵਾਰ ਦਿਖਾਵਾਂਗੇ ਤੁਹਾਨੂੰ ਵੀ ਇਹਦਾ ਕਿੰਨਾ ਕੁ ਝਾੜ ਹੋਇਆ। ਪਿਛਲੀ ਵਾਰ ਤਾਂ ਥੋੜ੍ਹਾ ਜਿਹਾ 9-10 ਕੁਆਂਟਲ ਦੇ ਕਰੀਬ, 10 ਕੁ ਕੁਆਂਟਲ ਦੇ ਕਰੀਬ ਹੀ ਹੋਇਆ ਸੀ। ਇਸ ਵਾਰ ਦੇਖਦੇ ਹਾਂ ਵੀ ਕੁਛ ਫਰਕ ਪੈਂਦਾ ਕਿ ਨਹੀਂ ਪੈਂਦਾ, ਉਹ ਦੱਸਾਂਗੇ ਜ਼ਰੂਰ। ਪਰ ਕਣਕ ਪਿਛਲੇ ਸਾਲ ਨਾਲੋਂ ਕਾਫੀ ਫਰਕ ਲੱਗਦਾ ਇਹਦੇ। ਹੁਣ ਮੂਹਰੇ ਇਹਦੇ ਵਿੱਚ ਹੋਰ ਰੂੜੀ ਰਾੜੀ ਵੀ ਪਾਵਾਂਗੇ, ਨਾਲ ਆਪਾਂ ਵਰਮੀ ਕੰਪੋਸਟ ਦਾ ਵੀ ਥੋੜ੍ਹਾ ਜਿਹਾ ਹੋਰ ਵੱਧ ਉਹ ਕਰਾਂਗੇ, ਤਾਂ ਕਿ ਅਗਲੀ ਫਸਲ ਵੀ ਵਧੀਆ ਆਵੇ। ਫਿਰ ਕਣਕ ਟਾਈਮ ਤਾਂ ਆਪਾਂ ਤੋਂ ਰੂੜੀ ਖਾਦ ਨਹੀਂ ਪੈਂਦੀ, ਇਸ ਕਰਕੇ ਜੀਰੀ ਟਾਈਮ ਇਹ ਪਾਉਂਦੇ ਹੁੰਦੇ ਹਾਂ। ਉਹ ਜ਼ਰੂਰ ਹੁਣ ਐਤਕੀ ਪਾਵਾਂਗੇ ਫੇਰ ਦੁਬਾਰਾ। ਪਿਛਲੀ ਵਾਰ ਵੀ ਪਾਇਆ ਤੀ। ਹੌਲੀ ਹੌਲੀ ਖੇਤ ਇਹ ਇਹਨਾਂ ਦੇ ਬਰਾਬਰ ਹੀ ਆ ਜਾਣਾ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਹੋ, ਸਾਡੀ ਵੀਡੀਓ ਅੱਗੇ ਸ਼ੇਅਰ ਤੇ ਲਾਈਕ ਕਮੈਂਟ ਵੀ ਕਰਦੇ ਹੋ, ਬਾਕੀ ਦੋਸਤਾਂ ਨੂੰ ਵੀ ਭੇਜਦੇ ਹੋ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ, ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਇੱਕ ਵੀਰ ਰਾਜਸਥਾਨ ਤੋਂ, ਰਾਜਸਥਾਨ ਚੋਂ ਪ੍ਰਕਾਸ਼ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਸਾਡੇ ਇਹ 'ਤੇ ਕਮੈਂਟ ਵਗੈਰਾ ਵੀ ਕਰਦੇ ਨੇ। ਬਾਕੀ ਜਿਹੜੇ ਦੋਸਤ ਹੋਰ ਵੀ ਕਮੈਂਟ ਕਰਦੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ। ਬਾਕੀ ਉਹਨਾਂ ਦਾ ਜਵਾਬ ਵੀ ਜ਼ਰੂਰ ਅਸੀਂ ਮੰਨ ਲਓ ਵੀ ਸ਼ੇਅਰ ਕਰਦੇ ਹਾਂ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।